ਕੀ ਨਾਮ ਹੈ ਜੀ ਆਪਣਾ?
ਗੁਰਦਾਸ ਸਿੰਘ।
ਕਿੱਥੋਂ ਦੇ ਵਾਸੀ ਹੋ?
ਪੱਕੀ ਟਿੱਬੀ।
ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਚਾਈਨਾ ਡੋਰ ਨਾਲ ਕੱਟਿਆ ਗਿਆ ਜੀ।
ਹੂੰ।
ਹਾਂਜੀ, ਮੋਟਰਸਾਈਕਲ।
ਕਿੱਥੋਂ ਆ- ਕਿੱਥੋਂ ਆ ਰਹੇ ਸੀ ਤੁਸੀਂ?
ਹਾਂਜੀ। ਮੈਂ ਜਾਈ ਜਾਂਦਾ ਸੀ ਕੰਮ ਤੇ ਵਾਸੀਆਂ, ਗੀਜ਼ਰ ਕਰਨ ਜਾਈ ਜਾਂਦਾ ਸੀ, ਰਸਤੇ 'ਚ ਮੋੜ ਮੁੜਦੇ ਹੀ ਚਾਈਨਾ ਡੋਰ ਨਾਲ ਕੱਟਿਆ ਗਿਆ।
ਹੂੰ।
ਪੱਗ ਬੰਨ੍ਹੀ ਸੀ ਜਿਹਦੇ ਕਰਕੇ ਬਚ ਗਏ, ਨਹੀਂ ਤਾਂ ਸ਼ਾਇਦ ਕੁਛ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਵੀ ਇਹ ਚਾਈਨਾ ਡੋਰ 'ਤੇ ਰੋਕ ਲਾਈ ਜਾਵੇ। ਹਾਂਜੀ।
ਜੀ ਸਰ।
ਅ, ਮੇਰਾ ਨਾਮ ਡਾਕਟਰ ਵਿਨੀਤ ਲੂਣਾ ਹੈ। ਮੈਂ ਲੂਣਾ ਨਰਸਿੰਗ ਹੋਮ ਚ ਬਤੌਰ ਬਤੌਰ ਡਾਇਰੈਕਟਰ ਕਮ ਸਰਜਨ ਦਾ ਕੰਮ ਕਰ ਰਿਹਾ।
ਜੀ, ਕਿਸ ਤਰ੍ਹਾਂ ਦਾ ਹਾਦਸਾ ਆਇਆ ਤੁਹਾਡੇ ਕੋਲ ਸਰ?
ਇਹ ਕੁਛ ਇੱਕ ਕਰੀਬ ਪੌਣਾ ਘੰਟਾ ਘੰਟਾ ਪਹਿਲੇ ਮੇਰੇ ਪਾਸ ਆਏ ਸੀ। ਜੋ ਹਿਸਟਰੀ ਇਹਨਾਂ ਦੀ ਸੀ ਕਿ ਚਾਈਨਾ ਡੋਰ ਰਸਤੇ 'ਚ ਲਟਕ ਰਹੀ ਸੀ, ਆਪਣੇ ਬਾਈਕ ਤੇ ਜਾ ਰਹੇ ਸਨ ਔਰ ਉਹਦੇ ਨਾਲ ਇਹਨਾਂ ਨੂੰ ਇਹ ਇੰਜਰੀ ਹੋਈ ਹੈ ਔਰ ਬੜੀ ਬੁਰੀ ਤਰ੍ਹਾਂ ਇਹਨਾਂ ਦੇ ਬਲੀਡਿੰਗ ਹੋ ਰਹੀ ਸੀ ਨੱਕ ਦੇ ਉੱਪਰਲੇ ਹਿੱਸੇ ਤੋਂ, ਲੈਫਟ ਆਈ ਦੇ ਕਾਰਨਰ ਤੋਂ, ਔਰ ਸਿਰ ਤੇ ਦਸਤਾਰ ਦੀ ਵਜ੍ਹਾ ਨਾਲ ਇਹਨਾਂ ਦੀ ਬਹੁਤ ਭਾਰੀ ਬੱਚਤ ਹੋ ਗਈ। ਬਾਕੀ ਜੋ ਬਣਦਾ ਇਲਾਜ ਸੀ ਜਾਂ ਸਟਿਚਿੰਗ ਵਗੈਰਾ ਹੋਰ ਸਾਰਾ ਸੀ ਕਰ ਦਿੱਤਾ ਹੈ।
ਸਰ, ਇਹਨਾਂ ਦੇ ਜਿੱਥੇ ਚਾਈਨਾ ਡੋਰ ਕਿੱਥੇ ਅਟੈਕ ਕੀਤਾ ਹੈ, ਕਿਹੜੀ ਸਾਈਡ ਫੇਸ ਤੇ ਕੀਤਾ ਹੈ?
ਇਹਨਾਂ ਦੇ ਨੱਕ ਦੇ ਉੱਪਰਲੇ ਹਿੱਸੇ 'ਚ ਲੈਫਟ ਆਈ ਤੋਂ ਬਾਹਰ ਬਾਹਰਲੇ ਪਾਸੇ ਤੋਂ ਲੈ ਕੇ ਸਾਰਾ ਫੋਰਹੈਡ ਵਾਲੇ ਪਾਸੇ, ਪਰ ਫੋਰਹੈਡ ਦੀ ਤੇ ਹੈਡ ਦੀ ਬੱਚਤ ਉਹਦੀ ਵਜ੍ਹਾ ਨਾਲ ਹੋ ਗਈ ਕਿ ਇਹਨਾਂ ਨੇ ਦਸਤਾਰ ਪਾਈ ਹੋਈ ਸੀ। ਬਾਕੀ ਕਾਫੀ ਡੀਪ ਇੰਜਰੀ ਸੀ, ਪ੍ਰੋਪਰ ਸਟਿਚਿੰਗ ਇਹਨਾਂ ਦੀ ਕਰ ਦਿੱਤੀ ਗਈ।
ਸਰ, ਕਿੰਨੇ ਕੁ ਸਮੇਂ ਤੱਕ ਜਿਹੜਾ ਹੈ ਕਿ ਠੀਕ ਹੋ ਸਕਦਾ ਹੈ?
ਇਹ ਕਰੀਬ ਇਹਨਾਂ ਨੂੰ ਇੱਕ ਹਫਤਾ ਲੱਗ ਜਾਏਗਾ।
ਠੀਕ। ਕੀ ਅਪੀਲ ਕਰੋਗੇ ਸਰ, ਜਿਹੜੇ ਚਾਈਨਾ ਡੋਰ ਵੇਚਦੇ ਨੇ ਜਾਂ ਪ੍ਰਸ਼ਾਸਨ ਕੀ ਅਪੀਲ ਕਰੋਗੇ?
ਮੇਰੀ ਤਾਂ ਇਹੀ ਅਪੀਲ ਵੀ ਹੈ ਜੀ, ਬੇਨਤੀ ਵੀ ਹੈ ਕਿ ਸਾਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਹਾਦਸਾ ਤੁਹਾਡੇ ਸਾਹਮਣੇ ਹੀ ਹੈ, ਪਹਿਲੇ ਵੀ ਹੁੰਦੇ ਆਏ ਹੈ, ਸਾਡੇ ਕੋਲੇ ਅੱਗੇ ਵੀ ਕਈ ਵਾਰੀ ਇਸ ਤਰ੍ਹਾਂ ਦੇ ਕੇਸ ਆਏ ਹੈ। ਤਾਂ ਸਰਕਾਰ ਨੇ ਜੋ ਪ੍ਰਤੀਬੰਧ ਲਾਏ ਹੈ, ਮੇਰੀ ਲੋਕਾਂ ਨੂੰ ਬੜੀ ਬੜੀ ਜ਼ੋਰ ਦੀ ਅਪੀਲ ਕਰ ਰਿਹਾ ਕਿ ਇਸ ਚੀਜ਼ ਤੋਂ ਬਚੋ ਔਰ ਇਨ ਫਿਊਚਰ ਚਾਈਨਾ ਡੋਰ ਦੀ ਵਰਤੋਂ ਨਾ ਵੇਚੋ, ਨਾ ਹੀ ਕਰੋ।